ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਲਓ ਜੀ, ਆ ਅੱਜ ਆਪਾਂ ਬੀਜਣ ਲੱਗੇ ਆ, ਦੇਖਦੇ ਆ ਕਿਆ ਵਾਢਾ ਜਾਂਦੀ ਆ। ਹਾਈਬ੍ਰਿਡ ਆ ਜੀ ਇਹ, ਐ ਨਹੀਂ ਪਤਾ ਜਵਾਰ ਵੀ ਕਹਿੰਦੇ, ਮੱਕਾ ਵੀ ਕਹਿੰਦੇ ਆ। 10 ਵਾਢਾ ਦਿੰਦੀ ਆ ਇਹ ਤੇ ਹੈਦਰਾਬਾਦ ਦੀ ਕੰਪਨੀ ਹੈ। ਰੇਟ ਰੂਟ ਇਹ ਤੇ ਕੁਝ ਲਿਖਿਆ ਨਹੀਂ। ਬਾਕੀ ਇਹਦਾ ਦੇਖਦੇ ਆ ਰਿਜ਼ਲਟ। ਪੌਗੇ 'ਚ ਕੱਢ ਲਈ ਜੀ ਮੋਹਰੀ, ਹਲੀਰੀ ਨਾਲ ਆਪਾਂ ਬੀਜਦੇ ਆ। ਵਿੱਚ ਡੀਏਪੀ ਪਾਵਾਂਗੇ ਜਾਂ ਯੂਰੀਆ ਪਾਵਾਂਗੇ, ਦੇਖਦੇ ਆ ਕਰਾਂ। ਸਰੋਂ ਵਾਂਗੂ ਬੀਜਾਂਗੇ ਆਪਾਂ ਐ ਲੋਟ ਤੇ ਖੜਕਾ ਖੜਕਾ ਕੇ, ਬਾਕੀ ਦੇਖਦੇ ਆ। ਲਓ ਜੀ ਬਾਈ, ਇਹੋ ਜਿਹਾ ਵੀ ਇਹਦਾ ਜਵਾਰ ਦਾ ਬੀਜ ਜਿਵੇਂ ਹੁੰਦਾ ਹੈਗਾ, ਉਸੇ ਲੋਟ ਤੇ ਹੀ ਹੈ। ਮਾਊ ਜਿਹੇ ਨਿੱਕੇ ਨਿੱਕੇ, ਇਹ ਟੱਪਣੇ ਨਹੀਂ ਪੌਗੇ ਬੀਜ ਦੀ ਤਾਂ ਹਨਾ ਇਹ। ਹੁਣ ਫਿਰ ਜਾਂ ਵੱਡੀ ਕਰ ਲਾਂ ਮੋਹਰੀ ਮਾੜੀ ਜੀ, ਉਹ ਚ ਡੀਏਪੀ ਰਲਾ ਲੈਂਦੇ ਆ। ਲਓ ਜੀ ਬਾਈ, ਐ ਦੋ ਦੋ ਤਿੰਨ ਤਿੰਨ ਦਾਣੇ ਡਿੱਗੀ ਜਾਣਗੇ। ਖੜਮੀ ਰੱਖ ਬੋਤਲ ਨੂੰ, ਫਿਰ ਡਿੱਗਣਗੇ ਇਹ ਵਧੀਆ। ਆਹ ਦੇਖੋ ਜੀ, ਦੋ ਦੋ ਤਿੰਨ ਤਿੰਨ ਦਾਣੇ ਵਧੀਆ ਡਿੱਗੀ ਜਾਂਦੇ। ਇਹ ਬੂਝਾ ਹੀ ਮਾਰੂਗੀ ਅਕਸਰ ਤੇ ਗੱਲ ਬਣ ਜੂ। ਕੁਛ ਨਹੀਂ ਰਲਾਉਣ ਦੀ ਲੋੜ ਵਿੱਚ, ਕੂਲਾ ਜਿਹਾ ਵੀ ਆ, ਕੂਲਾ ਜਿਹਾ ਕੋਈ ਹਿਸਾਬ 'ਚ ਨਹੀਂ ਆਈ ਗੱਲ। ਪਹਿਲਾਂ ਤਾਂ ਸਾਡੇ ਇੱਕ ਮੋਹਰੀ ਕਰ ਲਈ ਵੱਡੀ ਸਾਰੀ ਅਸੀਂ, ਹਲੀਰੀ ਨਾਲ ਉੱਤੋਂ ਝਾੜ ਝਾੜ ਕੇ ਪਾਵਾਂਗੇ ਤੇ ਬਾਕੀ ਦੱਸਾਂਗੇ ਤੁਹਾਨੂੰ ਰਿਜ਼ਲਟ ਬਾਈ ਟੂ ਬਾਈ, ਵੀਡੀਓ ਪਾ ਕੇ ਅਪਡੇਟ ਦੇਵਾਂਗੇ ਜ਼ਰੂਰ ਅਸੀਂ। ਅੱਜ ਹੈਗੀ 9 ਤਰੀਕ ਹੈ, ਛੇਵੇਂ ਦੀ 9 ਤਰੀਕ 2025, ਅੱਜ ਲੱਗਿਆ ਬੀਜਣ। ਇੱਧਰ ਸਾਡਾ ਸੁਖਨ ਫਿਰਦਾ ਜੀ, ਪਾਣੀ ਪੀ ਜਾਂਦਾ। ਬਾਏ।